आप देख रहे हैं Public Time India।
Team ਅੱਜ ਤਰਨਤਾਰਨ ਪਹੁੰਚੀ ਆ, ਜਿੱਥੇ ਸਾਡਾ ਕਾਂਗਰਸ ਪਾਰਟੀ ਦਾ ਕੈਂਪ ਲੱਗਾ, ਜਿੱਥੇ ਇਹਦੀ ਅਗਵਾਈ ਕਰ ਰਹੇ ਸਰਦਾਰ ਕਰਨਬੀਰ ਸਿੰਘ ਬੁਰਜ ਸਾਹਿਬ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਸੀ। ਅੱਜ ਚੋਣ ਦੇ ਮੈਦਾਨ 'ਚ ਆ ਔਰ ਗੱਲ ਕਰਦੇ ਹਾਂ ਕਿ ਕਿੰਨੀ ਗਿਣਤੀ ਦੇ ਨਾਲ ਜੇਤੂ ਹੋਣਗੇ। ਸਰ ਜੀ, ਸ਼ੁਭ ਨਾਮ ਜੀ?
ਮੇਰਾ ਨਾਮ ਜੀ ਦਾਨਿਸ਼ ਕੁਮਾਰ, ਮੈਂ ਯੂਥ ਕਾਂਗਰਸ ਤੋਂ ਜੀ। ਤੇ ਮੈਂ ਅੱਜ ਸਾਰੇ ਆਪਣੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਆਪਣੇ ਯੂਥ ਦੇ ਭਰਾਵਾਂ ਨੂੰ, ਸਾਰੇ ਤਰਨਤਾਰਨ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ 11 ਤਰੀਕ ਨੂੰ ਜਿਹੜੇ ਜਿਮਨੀ ਚੋਣ ਹੋਣ ਜਾ ਰਹੀ ਹੈ ਤਰਨਤਾਰਨ ਦੇ ਵਿੱਚ, ਤਰਨਤਾਰਨ ਦੇ ਵਿਕਾਸ ਦੇ ਲਈ, ਲੋਕਾਂ ਦੇ ਹਿੱਤ ਦੇ ਲਈ ਇੱਕ ਵਾਰ ਫਿਰ ਕਾਂਗਰਸ ਪਾਰਟੀ ਨੂੰ ਜਿਹੜੀ ਭਾਰੀ ਬਹੁਮਤ ਨਾਲ ਜਿਤਾ ਕੇ ਜਿਹੜਾ ਵਿਧਾਨ ਸਭਾ 'ਚ ਸਰਦਾਰ ਕਰਨਬੀਰ ਸਿੰਘ ਬੁਰਜ ਜੀ ਨੂੰ ਭੇਜਿਆ ਜਾਏ, ਤਾਂ ਕਿ ਤਰਨਤਾਰਨ ਦੀ ਜਿਹੜੀ ਤਰੱਕੀ ਅਤੇ ਵਿਕਾਸ ਹੋ ਸਕੇ। ਸੋ ਇਹੀ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਕਰਨਬੀਰ ਸਿੰਘ ਬੁਰਜ ਜੀ ਨੂੰ ਜਿਹੜਾ ਵਿਧਾਨ ਸਭਾ ਭੇਜੋ ਤੇ 2027 ਦੇ ਵਿੱਚ ਆਉਣ ਵਾਲੀ ਜਿਹੜੀ ਸਾਡੀ ਚੋਣ ਹੈ, ਉਹਨਾਂ ਨੂੰ ਯਕੀਨਨ ਬਣਾਓ ਕਿ ਜਿਹੜੀ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਹੈ, ਅੱਗੇ ਨਾਲੋਂ ਵੀ ਵੱਧ ਬਹੁਮਤ ਦੇ ਨਾਲ ਜਿਹੜੀ ਸਰਕਾਰ ਸਾਡੀ ਬਣਾਏਗੀ।
ਸਾਹਿਬ ਜੀ, ਇੱਕ ਜਿੱਦਾਂ ਨੌਜਵਾਨ ਤੁਸੀਂ ਸਾਡੇ ਆਗੂ ਜੀ, ਅੱਜ ਦੇਸ਼ ਦੀ ਅਗਵਾਈ ਕਰ ਰਹੇ ਜੇ ਤੇ ਕਰਨੀ ਵੀ ਹੈਗੀ ਹੈ, ਤੇ ਸੈਂਟਰ 'ਚ ਹੀ ਅੱਜ ਰਾਹੁਲ ਗਾਂਧੀ ਜੀ ਆਉਣਗੇ ਵੱਡੀ ਪੋਜੀਸ਼ਨ?
ਜੀ ਦੇਖੋ ਜੀ, ਬਿਲਕੁਲ ਅੱਗੇ ਨਾਲੋਂ ਤੁਸੀਂ ਦੇਖ ਹੀ ਸਕਦੇ ਹੋ ਕਿ ਸਾਡੀ ਕਾਂਗਰਸ ਪਾਰਟੀ ਦੇ ਜਿਹੜੇ ਕਾਰਜਕਰਤਾ ਜਿਹੜੇ ਦਿਨ ਬ ਦਿਨ ਉਹਨਾਂ ਦੀ ਜਿਹੜੀ ਗਿਣਤੀ ਹੈ, ਰੋਜ਼ ਰਾਹੁਲ ਗਾਂਧੀ ਜੀ ਦੇ ਨਾਲ ਜਿਹੜੇ ਕਾਰਜਕਰਤਾ ਵੱਧ ਤੋਂ ਵੱਧ ਜੁੜਦੇ ਜਾ ਰਹੇ ਨੇ। ਤੁਸੀਂ ਜਿੱਥੇ ਵੀ ਦੇਖਦੇ ਹੋ ਰਾਹੁਲ ਗਾਂਧੀ ਜੀ ਦੀ ਰੈਲੀਆਂ ਦੇ ਵਿੱਚ ਦੇਖੋ, ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਰਸ਼ ਮਿਲ ਰਿਹਾ ਹੈ, ਨੌਜਵਾਨ ਸਾਥੀ ਉਹਨਾਂ ਨੂੰ ਬੜਾ ਪਸੰਦ ਕਰ ਰਹੇ ਨੇ। ਸੋ ਮੈਂ ਜ਼ਰੂਰ ਤੁਹਾਨੂੰ ਸਾਰਿਆਂ ਨੂੰ ਇਹੀ ਆਸ ਕਰਾਂਗੇ ਕਿ ਵੱਧ ਤੋਂ ਵੱਧ ਜਿਹੜੇ ਕਰਨਬੀਰ ਸਿੰਘ ਜੀ ਨੂੰ ਵੋਟਾਂ ਪਾ ਕੇ ਜਿਹੜਾ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੋ ਤੇ ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਜਿਹੜੀ ਉਹ ਆਪਣੀ ਵਧੀਆ ਜਿਹੜੀ ਬਹੁਮਤ ਨਾਲ ਸਰਕਾਰ ਬਣਾ ਕੇ।
ਸਾਹਿਬ ਜੀ, ਇੱਕ ਗੱਲ ਹੈ, ਜਿਹੜਾ ਉੱਥੋਂ ਇੱਕ ਉਹਨਾਂ ਨੇ ਮੁੱਦਾ ਉਠਾਇਆ ਬਹੁਤ ਤਗੜਾ ਵੱਡਾ, ਜਿਹੜਾ ਆਰਐਸਐਸ ਨੂੰ ਨੰਗੇ ਕਰਕੇ ਰੱਖ ਦਿੱਤਾ ਤੇ ਜਿਹੜੀ ਮਸ਼ੀਨਾਂ ਨੂੰ ਰੱਦ ਕੀਤਾ ਜਾਵੇ ਤੇ ਬੈਲਟ ਪੇਪਰ ਨਾਲ ਜਿਹੜਾ ਆਪਾਂ ਵੋਟ ਪਾਉਣ ਦਾ ਜਿਹੜਾ ਅਧਿਕਾਰ, ਉਹ ਜਿਹੜਾ ਲੋਕਤੰਤਰ ਦਾ ਰਾਜ ਕਾਇਮ ਕਰ ਸਕੀਏ।
ਦੇਖੋ ਜੀ, ਅੱਜ ਸਾਰਿਆਂ ਨੂੰ ਹੀ ਪਤਾ ਜਿੱਦਾਂ ਕਿ ਵੋਟ ਚੋਰੀ ਜਿਹੜੀ ਵੋਟ ਚੋਰੀ ਦੇ ਤਹਿਤ ਜਿਹੜੀ ਕਾਂਗਰਸ ਪਾਰਟੀ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ, ਸੋ ਅੱਜ ਉਹਨਾਂ ਨੂੰ ਬਹੁਤ, ਦੇਖੋ ਤੁਸੀਂ, ਭਾਰੀ ਬਹੁਮਤ ਜਿਹੜਾ ਸਮਰਥਨ ਮਿਲ ਰਿਹਾ ਹੈ, ਕਿਉਂਕਿ ਅੱਜ ਲੋਕ ਜਾਣ ਚੁੱਕੇ ਨੇ ਕਿ ਜਿਹੜੀਆਂ ਮਸ਼ੀਨਾਂ ਦੀ ਹੇਰਾਫੇਰੀਆਂ ਨਾਲ ਜਿਹੜੀ ਬਣ ਰਹੀ ਸਰਕਾਰ ਹੈ, ਸਭ ਧੋਖਾਧੜੀ ਦੀ ਸਰਕਾਰ ਹੈ। ਵੇਖੋ, ਲੋਕਤੰਤਰ ਦਾ ਬੇੜਾ ਗਰਕ ਹੈ, ਸੰਵਿਧਾਨ ਦਾ ਸਾਰਾ ਬੇੜਾ ਗਰਕ ਕੀਤਾ ਜਾ ਰਿਹਾ ਹੈ। ਅੱਜ ਕਿੱਥੇ ਸਾਡਾ ਸੰਵਿਧਾਨ ਹੈ, ਕਿੱਥੇ ਸਾਡਾ ਲਾਅ ਐਂਡ ਆਰਡਰ ਹੈ, ਕਿੱਥੇ ਸਟੈਂਡ ਕਰ ਰਿਹਾ ਪੰਜਾਬ? ਇਸ ਸਭ ਨੂੰ ਬਚਾਉਣ ਲਈ ਸਾਨੂੰ ਅੱਜ ਦੁਬਾਰਾ ਕਾਂਗਰਸ ਪਾਰਟੀ ਨੂੰ ਮੌਕਾ ਦੇ ਕੇ ਕਾਂਗਰਸ ਪਾਰਟੀ ਦੀ ਸਰਕਾਰ ਦੁਬਾਰਾ ਬਣਾਉਣੀ।
ਤੇ ਸਾਹਿਬ, ਜਿਹੜੀ ਪਾਲਿਸੀ ਸਾਡੀ ਨੌਜਵਾਨ ਅੱਗੇ ਆਗੂ ਜੇ ਤੁਸੀਂ ਸਾਡੇ ਪੰਜਾਬ ਦੇ ਵਿੱਚ, ਤੇ ਕਿਤਨਾ ਦੇਖ ਰਹੇ ਵੀ ਜਿਹੜੇ ਕਿੱਥੋਂ ਕਿੱਥੋਂ ਆਪਣੇ ਜਿਹੜੇ ਇਹੋ ਚੋਣ ਮੈਦਾਨ 'ਚ ਨਿੱਤਰੇ ਨੇ ਸਾਡੇ ਯੂਥ ਆਗੂ, ਇਹਦੇ ਬਾਰੇ ਕੀ?
ਦੇਖੋ ਜੀ, ਜਿਹੜੀ ਸਾਡੀ ਕਾਂਗਰਸ ਪਾਰਟੀ ਦੀ ਸੋਚ ਹੈ, ਸੈਕੂਲਰ ਸੋਚ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਸੋਚ ਸੋ ਇਹਦੇ ਵਿੱਚ ਦੇਖੋ, ਅੱਜ ਕਿਸੇ ਵੀ ਯੂਥ ਦੇ ਵਿੱਚ ਜਿਹੜੇ ਸਾਰਾ ਯੂਥ ਜਿਹੜਾ ਬੇਰੋਜ਼ਗਾਰ ਹੈ। ਸੋ ਆਪਾਂ ਇੱਕ ਵਾਰ ਚਾਹਾਂਗੇ ਕਿ ਰਾਹੁਲ ਗਾਂਧੀ ਨੂੰ ਇੱਕ ਵਾਰ ਪ੍ਰਧਾਨ ਮੰਤਰੀ ਦਾ ਮੌਕਾ ਦੇ ਕੇ ਦੇਖੋ, ਸਾਰਿਆਂ ਨੂੰ ਰੋਜ਼ਗਾਰ ਮਿਲੇਗਾ, ਘਰ ਘਰ ਖੁਸ਼ਹਾਲੀ ਹੋਏਗੀ। ਦੇਖੋ, ਕਾਂਗਰਸ ਪਾਰਟੀ ਦੀ ਸਰਕਾਰ ਜਦੋਂ ਵੀ ਤੁਸੀਂ ਦੇਖਿਆ, ਕਦੇ ਵਪਾਰਾਂ ਦੇ ਇੰਨੇ ਬੁਰੇ ਹਾਲ ਨਹੀਂ ਹੋਏ ਜੋ ਅੱਜ ਵਪਾਰਾਂ ਦੇ ਬੁਰੇ ਹਾਲ ਹੋ ਚੁੱਕੇ ਨੇ। ਕਦੇ ਵੀ ਵਪਾਰਾਂ ਦਾ ਇੰਨਾ ਬੁਰਾ ਹਾਲ ਨਹੀਂ।
ਸਾਹਿਬ ਜੀ, ਆਪਣਾ ਇਹ ਦੁਬਾਰਾ ਇੱਕ ਅਹੁਦਾ, ਇੱਕ ਜਿਹੜਾ ਜੋ ਆਪਣੀ ਕਰ ਰਹੇ ਆ ਅੱਜ ਕਾਰਜਕਾਰੀ, ਇਹਦੇ ਬਾਰੇ ਫਿਰ ਦੁਬਾਰਾ ਆਪਣਾ ਨਾਮ ਦੱਸ ਕੇ ਤੇ।
ਜੀ, ਮੇਰਾ ਨਾਮ ਦਾਨਿਸ਼ ਤਲਵਾਰ ਹੈ ਜੀ। ਮੈਂ ਜਨਰਲ ਸੈਕਟਰੀ ਹਾਂ ਅੰਮ੍ਰਿਤਸਰ ਯੂਥ ਕਾਂਗਰਸ ਤੋਂ। ਲੋਕ ਸਭਾ ਦਾ ਜਨਰਲ ਸੈਕਟਰੀ ਦੀ ਚੋਣ ਲੜੀ ਸੀ ਤੇ ਮੈਂ ਸਭ ਤੋਂ ਵੱਧ ਵੋਟਾਂ ਨਾਲ ਅੰਮ੍ਰਿਤਸਰ ਦੀ ਗਿਣਤੀ ਵਿੱਚ ਜਿੱਤੀ ਸੀ। ਸੋ ਇਹ ਸ਼ਬਦਾਂ ਦੇ ਨਾਲ ਸਾਰੀ ਕਾਂਗਰਸ ਪਾਰਟੀ ਦਾ ਧੰਨਵਾਦ, ਤਰਨਤਾਰਨ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹੀ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਕਰਨਬੀਰ ਸਿੰਘ ਬੁਰਜ ਜੀ ਨੂੰ ਕਾਮਯਾਬ ਬਣਾਓ ਤੇ ਕਾਂਗਰਸ ਪਾਰਟੀ ਦੀ ਜਿਹੜੀ ਨੀਂਹ ਨੂੰ ਮਜ਼ਬੂਤ ਕਰੋ। Thank you.
ਇੱਕ ਤੁਸੀਂ ਦੇਖਿਆ, ਜਿਸ ਵੀ ਪਰਿਵਾਰ ਦੇ ਜਿਸ ਦੇ ਵੀ ਨੌਜਵਾਨ ਆਗੂ ਆਉਂਦੇ ਨੇ ਅੱਗੇ, ਉਹ ਪਰਿਵਾਰ ਤਰੱਕੀ ਕਰਦਾ ਤੇ ਜਿਹੜੇ ਯੂਥ ਨਾਲ ਵਿੰਗ ਜੁੜੇ ਨੇ ਸਾਡੇ ਤਲਵਾਰ ਜੀ, ਉਹਨਾਂ ਨੇ ਬਹੁਤ ਵਧੀਆ ਅੱਜ ਜਿਹੜਾ ਬੁਰਜ ਸਾਹਿਬ ਦੇ ਹੱਕ 'ਚ ਰਾਤ ਦਿਨ ਇੱਕ ਕੀਤੀ ਆ ਔਰ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਉੱਭਰ ਕੇ ਸਾਹਮਣੇ ਆਏਗੀ, 27 ਚ ਆਪਣਾ ਇਹਨਾਂ ਦਾ ਸੀਐਮ ਬਣੇਗਾ। ਜਿੱਦਾਂ ਅਸੀਂ ਹੋਰ ਵੀ ਗੱਲ ਕਰਾਂਗੇ। ਆਓ ਜੀ।